ਉਹਨਾਂ ਨੇ ਗੰਦ ਪਾਇਆ ਤਾਂ ਹੀ ਗੰਦ ਆ।
ਬਾਬਾ ਜੀ, ਮੈਨੂੰ ਬਖਸ਼ ਦਿਓ ਗਰੀਬ ਨੂੰ, ਮੈਂ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਗਲਤੀ ਮੰਨ ਲਈ ਆ, ਮੈਂ ਚੱਲ ਜਾਣਾ ਇੱਥੋਂ।
ਸਾਡੇ ਪਿੰਡ ਦੀਆਂ ਤੇ ਅੱਧੀਆਂ ਦੀ ਮਾਂ ਬੁੱਕਲ ਚ ਮੂੰਹ।
ਤੇ ਕੋ ਕਿਸੇ ਕੋਲ ਕੰਜਰਾਂ ਦੇ 1100 ਖੜਦਾ, ਕਿਸੇ ਕੋਲ 1700 ਖੜਦਾ ਕੁੱਤਿਆ। ਫਲਾਣੇ ਥਾਂ ਕੰਮ ਕਰਨ ਚੱਲਿਆ, ਕੀ ਤੂੰ ਕਮਾਈ ਕਰਦਾ?
ਕਿਹਦੇ ਨਾਲ ਚੱਲਿਆ ਸੀ ਨਾ, ਕਿਹਦੇ ਨਾਲ?
ਆਓ ਚਾਚੇ ਨਾਲ।
ਓਏ ਚਾਚਾ ਕਦੋਂ ਦਾ ਬਣਾ ਲਿਆ, ਮਰ ਜਾ।
ਦੱਸਤਾ ਭੈਣ ਮੇਰੀ, ਇਹ ਸੇਵਾ ਨਹੀਂ ਕੱਲੀ ਕਰਦਾ। ਉਹ ਜਿਹੜੀ ਮੇਰੀ ਗੱਲ ਸੁਣ ਲੈ ਮਾਤਾ, ਮਾਤਾ ਜਿਹੜੀ ਗੱਲ ਉਹ ਦੱਸ ਰਿਹਾ ਕਿ ਨਹੀਂ?
ਗੋਲੀ ਰੱਖ ਦੇ ਉੱਥੇ।
ਇਹ ਕੋਲ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਈ।
ਗੋਲੀਆਂ ਰੱਖ ਦੇ ਉੱਥੇ।
ਉਹ ਜਿਹੜੀ ਅਸੀਂ ਗੱਲ ਕਰ ਰਿਹਾ ਵਾਂ, ਉਹ ਆਂਦਾ ਕਿ ਮੈਂ, ਤੁਸੀਂ ਕਿੱਥੋਂ ਬੋਲਦੇ ਜੇ? ਕਿੱਥੋਂ ਬੋਲਦੇ ਜੇ?
ਬਾਬੇ ਪੈਸੇ ਤੇ ਮੈਨੂੰ ਪੈਸੇ ਕਿੱਥੇ ਫੜੇ ਆ ਪੈਸੇ।
ਮਾੜਾ ਮਾਤਾ, ਉਹ ਭੈਣ ਮੇਰੀ ਇੱਕ ਖਿਲਚੀਆਂ ਤੋਂ ਬੋਲਦੇ ਜੇ। ਦੱਸਾਂ ਗੱਲ ਕੀ ਆ, ਹੁਣ ਦਿੱਤਾ ਇਹਨੂੰ ਜਾਣ, ਅਸੀਂ ਮੌਕਾ ਦਿੱਤਾ ਜੇ ਇੱਕ। ਲੱਗੀ ਸਮਝ? ਤੇ ਨਹੀਂ ਭੈਣ ਤੇਰੀ ਕਿਹੜੀ, ਤੇਰੀ ਭੈਣ ਵਾ? ਤੇਰੀ ਭੈਣ ਕਿਹੜੀ ਆ?
ਨਸ਼ੇ ਵਾਲੀਆਂ ਗੋਲੀਆਂ, ਸਿਗਰਟਾਂ।
ਉਹ ਨਹੀਂ, ਉਹ ਤੁਸੀਂ ਕਿੱਥੋਂ ਬੋਲਦੇ ਜੇ? ਭੈਣ ਮੇਰੀ, ਗੱਲ ਏਦਾਂ ਵਾ ਕਿ ਇਹਨੇ ਸਾਰਾ ਲਿਖ ਕੇ ਦੇਤਾ ਕਿ ਮੇਰੇ
ਉਹਨਾਂ ਨੇ ਗੰਦ ਪਾਇਆ ਤਾਂ ਹੀ ਗੰਦ ਆ।
ਬਾਬਾ ਜੀ, ਮੈਨੂੰ ਬਖਸ਼ ਦਿਓ ਗਰੀਬ ਨੂੰ, ਮੈਂ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਗਲਤੀ ਮੰਨ ਲਈ ਆ, ਮੈਂ ਚੱਲ ਜਾਣਾ ਇੱਥੋਂ।
ਦੀ ਮਾਂ ਬੁੱਕਲ ਚ ਮੂੰਹ।
ਤੇ ਕੋ ਕਿਸੇ ਕੋਲ ਕੰਜਰਾਂ ਦੇ 1100 ਖੜਦਾ, ਕਿਸੇ ਕੋਲ 1700 ਖੜਦਾ ਕੁੱਤਿਆ। ਫਲਾਣੇ ਥਾਂ ਕੰਮ ਕਰਨ ਚੱਲਿਆ, ਕੀ ਤੂੰ ਕਮਾਈ ਕਰਦਾ?
ਕਿਹਦੇ ਨਾਲ ਚੱਲਿਆ ਸੀ ਨਾ, ਕਿਹਦੇ ਨਾਲ?
ਆਓ ਚਾਚੇ ਨਾਲ।
ਓਏ ਚਾਚਾ ਕਦੋਂ ਦਾ ਬਣਾ ਲਿਆ, ਮਰ ਜਾ।
ਮਾਤਾ ਕੋਲ ਮੇਰੇ ਕੋਲ ਗਲਤੀ ਹੋਈ ਯਾਰ, ਕੱਢ।
ਮਾਰਿਆ ਇਹਨੇ ਅੰਤਰੇ ਨੇ।
ਕਿਹੜਾ ਕੱਢ ਮਾਤਾ?
ਸਾਡਾ ਤੇ ਪੁੱਤ ਮਰ ਗਿਆ, ਅਸੀਂ ਸੜਕ ਦੇ ਉੱਤੇ ਰਹਿੰਦੇ, ਅਜੇ ਤਾਈਂ ਕੋਈ ਗੱਲ ਨਹੀਂ।
ਨੱਕ ਨਾਲ ਲਕੀਰਾਂ ਕੱਢ, ਨੱਕ ਨਾਲ। ਕਿਹੜਾ ਕੱਢ ਪੰਜ। ਇੱਧਰ ਆ। ਕੱਢ, ਕੱਢ, ਪੰਜ ਲਕੀਰਾਂ ਕੱਢ।
ਕਦੇ ਆਂਦਾ ਸੀ ਬੁੱਢੀਆਂ ਚੁੱਕ ਕੇ ਲੈ ਜਾਣਾ, ਮੇਰੇ ਨਾਲ ਬੰਦੇ ਵੜੇ ਆ, ਹੁਣ ਨਹੀਂ ਆਉਂਦਾ ਕੋਈ ਬੰਦਾ।
ਕੱਢਤੀਆਂ ਬਾਬਾ ਜੀ, ਭਾਈ।
ਕੱਢਤੀਆਂ? ਕਰੇਗਾ ਜਦੋਂ ਕਹਾਂ?
ਨਹੀਂ ਜੀ, ਮੈਂ ਇੱਥੇ ਹੁੰਦਾ ਨਹੀਂ ਵਾਹਿਗੁਰੂ ਜੀ।
ਆਪਣੀ ਕਿਰਤ ਕਰਨੀ।
ਹਾਂਜੀ।
ਬੰਦਾ ਪੁੱਤ ਬਣ ਜਾ।
ਠੀਕ ਆ ਬਾਬਾ ਜੀ, ਮੈਂ ਆਪਣਾ ਦਿਹਾੜੀ ਤੋਂ।
ਨਾਂ ਕੀ ਤੇਰਾ?
ਮਹਿਕਦੀਪ ਸਿੰਘ।
ਹੈਂ?
ਮਹਿਕਦੀਪ ਸਿੰਘ।
ਗਰੀਬ ਸਿੰਘ?
ਮਹਿਕ।
ਮਹਿਕ?
ਹਾਂਜੀ।
ਦੀਪ ਸਿੰਘ?
ਹਾਂਜੀ।
ਤੇ ਪਿੰਡ ਤੇਰਾ?
ਖਿਲਚੀਆਂ।
ਕੁੱਕੜ ਨੂੰ ਦਾਣੇ ਪਾ, ਸਾਰੇ ਜਾਣੇ ਦੱਸੋ, ਰਾਤ ਕੁੱਕੜ ਦਾਣੇ ਖਾਂਦੇ ਆ। ਤੂੰ ਤੂੜੀਆ ਅੰਦਰ ਆ, ਕੁੱਕੜ ਨਹੀਂ ਲੱਭਦਾ, ਲੱਭਦੇ ਨੀ ਤੈਨੂੰ ਸ਼ਰਾਬ, ਲੱਭਦੇ ਸ਼ਰਾਬ ਵਾਲੀ ਬੋਤਲ ਨਹੀਂ, ਜਿਹੜੀਆਂ ਜਾਂਦੀਆਂ ਉਹ ਹਟਾਓ।
ਇਹ ਤਾਂ ਦੱਸੋ ਵੀ ਜਿਹੜੀ ਪਿੰਡੋਂ ਜਾਂਦੀਆਂ ਉਹ ਕਿਹੜੀ ਕਿਹੜੀਆਂ?
ਹਾਂਜੀ।
ਗੋਲੀਆਂ ਕਿੱਥੋਂ, ਸੱਚ ਬੋਲਦੀ ਵੀ।
ਇਹ ਬਾਬਾ ਜੀ ਇੱਥੋਂ ਆਪਣਾ ਖਿਲਚੀਓਂ ਲਈਆਂ ਨੇ।
ਕਿਹੜੇ ਮੈਡੀਕਲ ਸਟੋਰ? ਮਾਮਾ, ਰਾਤ ਤੂੰ ਆਇਆ ਖਿਲਚੀ ਤੋਂ, ਕਿੱਥੋਂ ਲੈ ਲਈਆਂ?
ਖਿਲਚੀਓਂ ਲਿਆਂਦੀਆਂ ਨੇ।
ਆਹੋ।
ਕਰੋ ਫੋਨ, ਇਹ ਗੋਲੀਆਂ ਪਾਉ ਨਹੀਂ ਤੇ ਦੱਸੇ ਕਿੱਥੋਂ ਖਾਈ ਲਈਆਂ ਇਹ।
ਕਿਹੜੇ ਮੈਡੀਕਲ ਸਟੋਰ ਤੋਂ ਲਿਆਂਦੀ?
ਆਹੋ ਦੱਸ।
ਇਹਨਾਂ ਦੱਸ ਦੇ ਕਿੱਥੋਂ ਲਈਆਂ?
ਉਹਨੂੰ ਪੁੱਛ ਲਈਏ ਖਲਜੀਆਂ ਨੂੰ।
ਹਾਂਜੀ, ਉਹ ਮੁੰਡਾ ਉੱਥੇ ਪਿੰਡ ਉਹ ਵੇਚਦਾ ਵਾ,
ਕਿਹੜੇ ਸਟੋਰ ਤੋਂ ਲਈਆਂ ਸੀ?
ਲੈ
ਲੈ ਵੇਖ ਦੇ ਵੀ
ਕਿੱਥੇ
ਵੇਖ ਲਓ,
ਸਾਡਾ ਮੁੰਡਾ ਉੱਥੇ ਵੇਚਦਾ ਵਾ, ਉਹਨੇ
ਕਿੱਥੇ ਵੇਚਦਾ, ਕਿੱਥੇ ਵੇਚਦਾ ਆ?
ਸਾਡਾ ਮੁੰਡਾ
ਉਹਦੇ ਖਲਸੀਆਂ ਮੁੰਡਾ ਵੇਚਦਾ ਵਾ।
ਨਾਲ ਚੱਲੇਗਾ।
ਹਾਂਜੀ, ਉਹਦਾ ਨਾਂ ਗੋਲਡੀ।
ਤਾਈ ਨੂੰ ਪੁੱਛੋ ਪਿੰਡੋਂ ਕਿਹੜੀਆਂ ਕਿਹੜੀਆਂ ਬੁੱਢੀਆਂ ਜਾਂਦੀਆਂ, ਕਿਹਨੂੰ ਕਿਹਨੂੰ ਠੱਗਦਾ, ਨਾਂ ਲੈ ਇੱਥੇ।
ਤੇ ਮੈਂ ਤੇ ਮਾਤਾ ਕਿਸੇ ਨੂੰ ਵੀ ਨਹੀਂ ਠੱਗਦਾ,
ਤੂੰ ਸੱਦਦਾ ਆ ਤਾਂ ਘਰ ਵੀ ਆਉਣਾ,
ਤੇ ਮੈਂ ਕਿਸੇ ਨੂੰ ਸੱਦਦਾ ਨਹੀਂ।
ਤੂੰ ਘਰ ਵੀ ਆਉਣਾ ਤਾਂ 11 11 17 1600
ਫਿਰ ਉਹ ਵੇਚਦਾ ਗਾੜੀ ਓਏ
ਨਹੀਂ ਵਾਹਿਗੁਰੂ ਜੀ, ਮੈਂ ਉਹ ਕਹਿੰਦਾ ਵੀ ਨਹੀਂ ਸੱਦਦਾ ਮੈਂ ਕਿਸੇ ਨੂੰ ਵੀ।
ਤੇ ਤੇਰੇ ਕੋਲ ਜਾਂਦੀਆਂ
ਮੈਂ ਤੇ ਉਹ ਕਹਿਣਾ
ਆਹ ਜਿਹੜੀਆਂ ਗੋਲੀਆਂ ਕਾਹਦੇ ਵਾਸਤੇ ਖਾਂਦਾ ਫਿਰ ਤੂੰ?
ਬਾਬਾ ਇਹ ਸੱਟ ਲੱਗੀ ਦਾ ਕਰਕੇ ਖਾਂਦਾ।
ਵੇਖ
ਤੇ ਕਿੰਨਾਂ ਨੇ ਫੜਾਇਆ ਨਾ ਤੈਨੂੰ, ਚੁਕਾਇਆ ਸੀ?
ਇਹ ਨਹੀਂ ਹੁਣ ਮਾਤਾ
ਇਹਦੇ ਪੇਕੇ ਨੇ ਚੁਕਾਇਆ ਸੀ, ਉਹ ਕੁੜੀ ਦੇ ਸਾਡੀ ਨੂੰਹ ਨੇ, ਉਹਨਾਂ ਇਹਨੂੰ ਸੋਧਾ ਲਾਇਆ, ਕੁੱਟਿਆ ਸੀ, ਉਹ ਇੱਥੇ ਜ਼ਖਮ ਹੋਏ ਸੀ।
ਸਾਡੇ ਤੇ ਦੋ ਚਾਰ ਛੇ ਹੋਣਾ ਨੇ।
ਹੋਏ ਨਾ, ਖੜਿਆ ਸੀ ਤੈਨੂੰ, ਖੜਿਆ ਕੁੱਟਿਆ ਨਾ, ਡੇੜੀ ਵਾਲੇ ਫੜਿਆ ਨੀ ਤੈਨੂੰ, ਛਿੱਤਰਾਂ ਨਾਲ ਕੁੱਟਿਆ ਨਾ ਤੈਨੂੰ, ਜਦ ਮੂੰਹ 'ਚ ਗੂੰ ਦਿੱਤੇ।
ਨਹੀਂ ਇੱਥੇ ਕੀ ਲੈਣ ਆਇਆ ਤੂੰ?
ਇਹ ਮੰਨਦਾ ਨਹੀਂ ਕੁੜੀ ਦੇ ਬਾਰੇ ਛੱਡ।
ਆਹ ਦੱਸ ਵੀ ਇਹਨਾਂ ਨਾਲ ਤੇਰੀ ਕੀ ਰਿਸ਼ਤੇਦਾਰੀ ਹੈ?
ਹਾਂਜੀ ਬਾਬਾ ਜੀ, ਮੈਂ ਚੰਡੀਗੜ੍ਹ ਚੱਲਿਆ ਇੱਧਰੋਂ।
ਜੱਦਾ ਚੰਡੀਗੜ੍ਹ ਦਾ ਉੱਥੇ ਤੇਰੀ ਮਾਂ ਬੈਠੀ, ਕੁੱਤੇ ਚੰਡੀਗੜ੍ਹ ਕਣੀ ਆ।
ਉਹ ਵੀ ਕਿਤਾ
ਚੰਡੀਗੜ੍ਹ ਮਾੜਾ ਨਹੀਂ ਆ, ਨੀ ਚੰਡੀਗੜ੍ਹ ਜਿਹੜਾ ਤੈਨੂੰ ਦਿਸਣ ਡਿਆ, ਛਿੱਤਰ ਵੱਜਣ ਡਿਆ, ਚੰਡੀਗੜ੍ਹ ਮਾੜਾ।
ਚੰਡੀਗੜ੍ਹ ਨਹੀਂ ਜਾਣਾ ਪੰਚਾਇਤ ਕਿਤੇ ਤੇ ਵੜੇ ਨਾ
ਜਿਹੜੀ ਗੱਲ ਦੱਸ, ਕਿਹੜੀਆਂ ਕਿਹੜੀਆਂ ਬੁੱਢੀਆਂ ਜਾਂਦੀਆਂ ਸੀ ਇੱਥੋਂ ਤੇਰੇ ਕੋਲ?
ਨਹੀਂ ਮਾਤਾ, ਮੈਨੂੰ ਪਤਾ,
ਹਾਂ, ਇਹ ਦੱਸ।
ਕਿਹਦੇ
ਇਹ ਦੱਸ ਦੇ।
ਮੈਨੂੰ ਨਹੀਂ ਪਤਾ।
ਤੇਰੇ ਜੱਬੋ ਆਇਆ
ਪਤਾ ਤੈਨੂੰ ਸਾਰਾ ਹੀ ਹੈ।
ਪਤਾ ਨੂੰ ਸਾਰਾ ਹੀ ਆ। ਇਹਨੂੰ ਡੰਡਾ ਫੇਰੋ, ਇਦਾਂ ਨਹੀਂ ਗੱਲ ਬਣਨੀ।
ਚੱਲ ਤੈਨੂੰ ਕਿਹੜੇ ਥਾਣੇ ਨਹੀਂ ਫੜਾਉਂਦੇ, ਦੱਸ ਦੇ ਵੀ ਕਿਹੜੀਆਂ ਕਿਹੜੀਆਂ ਬੀਬੀਆਂ ਜਾਂਦੀਆਂ ਸਾਡੇ ਪਿੰਡ ਉੱਥੇ।
ਇਹਨਾਂ ਦੱਸ ਦੇ।
ਜਾ ਤੇਰੇ ਥਾਣੇ ਦਾ ਪਜਾ ਲਾਂਗੇ।
ਤੂੰ ਕਿਆ ਇੱਥੇ ਆ, ਉਹਨਾਂ ਕੁੜੀ ਨੂੰ ਲੈ ਕੇ ਆਓ ਇੱਥੇ।
ਆ ਦੱਸ ਦੇ, ਨਾਂ ਲੈ ਦੇ।
ਘੇਰਿਆ ਸੀ ਆ ਇਹਦੇ ਭਰਾ ਨੇ ਡੱਬਾ ਲਿਆ ਕੇ ਦਿੱਤਾ ਸੀ, ਆਨਾ ਤੇਰੇ ਨਿਕਲਦਾ ਲੱਡੂਆਂ ਦਾ ਡੱਬਾ।
ਇਹ ਕਿਹਦਾ ਨੰਬਰ ਹੈ?
ਮੇਰੇ ਤੇ ਜ਼ੋਰ ਨਹੀਂ ਤੇ ਦੰਦ ਤੋੜ ਦਵਾਂ।
ਇੱਧਰ ਆ ਬੁੱਢੀਆਂ ਦੇ ਵਿੱਚੋਂ ਸਭ ਕੁਝ ਨਿਕਲੂਗਾ ਕੀ ਚਿੰਬੜਿਆ ਭਲਾ।
ਉਹ ਤਾਂ ਪ੍ਰੀਤੀ ਕੋ ਲਿਆ ਕਿ ਕਿਹਦੇ ਕੋ ਲਿਆ ਸੀ? ਆਪਣੇ ਆਪ ਦੱਸ ਦੇਣੇ ਤਾਂ ਲਿਆਓ ਨਾਮ ਦੰਦ ਫਿਰ ਕੀ ਕਿਹੜਾ ਕੀ ਕਿਹੜਾ
ਮੈਂ ਤੇ ਉਹ ਦੂਜਾ ਆਪਣਾ ਕੀ ਨਾ, ਉਹ ਕੁੜੀ ਦੇ ਨਾਲ, ਆਪਣਾ ਕੀ ਨਾ, ਕੋਮਲ ਭੈਣ ਦੇ ਨਾਲ ਨਹੀਂ ਲਿਆ।
ਡੰਡਾ ਲਿਆ ਓਏ, ਲਿਆ ਲਿਆ ਫੜ ਫੜ ਫੜ, ਦੋ ਮਾਰ ਮਾਰੇ, ਦੋ ਦੱਸ ਦੇ ਮਾਰ
ਉਹ ਤਾਂ ਉਹਦੀ ਬਣੀ ਤੂੰ ਜਾ ਕੇ ਲਿਆ ਨਾ ਡੱਬਾ ਪ੍ਰੀਤੀ ਦਾ।
ਓਏ ਨਾ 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 ਬਸ
ਮਾਰ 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 ਮਾਰੋ, ਮਾਰ ਮਾਰ ਮਾਰੋ ਮਾਰ ਮਾਰ ਮਾਰੋ ਇਹਦੇ ਸਿਰ ਤੇ ਕੰਜਰ ਦੇ ਹੈ।
ਮਾਰ। ਅਸੀਂ ਸਖਤੀ ਨਾਲ ਪੁੱਛਿਆ।
ਕੀ ਕਰਦਾ ਇੱਧਰ ਮੇਰੇ ਵੱਲ ਮੂੰਹ ਕਰ।
ਸਖਤੀ ਨਾਲ ਪੁੱਛਿਆ, ਪੁੱਛਿਆ, ਇਹਨੇ ਮੰਨਿਆ ਹੈ ਸਬੰਧ ਹੈ। ਜਦੋਂ ਇਸ ਦੀ ਤਲਾਸ਼ੀ ਕੀਤੀ, ਉਹਨੇ ਸਾਰਾ ਦੱਸਤਾ, ਭੈਣ ਮੇਰੀ ਇਹ ਸੇਵਾ ਨਹੀਂ ਕੱਲੀ ਕਰਦਾ।
ਵੀਰੇ ਕੀ ਪਾਲਾ ਤੂੰ ਕੀ ਪਾਲਾ ਕੀ
ਉਹ ਜਿਹੜੀ ਮੇਰੀ ਗੱਲ ਸੁਣ ਲੈ ਭੈਣ ਮਾਤਾ, ਮਾਤਾ ਜਿਹੜੀ ਗੱਲ ਉਹ ਦੱਸ ਰਿਹਾ ਕਿ ਨਹੀਂ?
ਗੋਲੀ ਰੱਖ ਦੇ ਉੱਥੇ,
ਇਹਦੇ ਕੋਲ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਹੀ।
ਦਾਦਾ ਬਾਬਿਆਂ ਨੂੰ
ਫੜੋ ਇਹਨੂੰ, ਫੜੋ ਇੱਥੇ ਤਾਂ ਇਹ ਕਬਜ਼ਾ ਕਰੀਏ ਨਾ।
ਗੋਲੀਆਂ ਰੱਖ ਦੇ ਉੱਥੇ।
ਉਹ ਜਿਹੜੀ ਅਸੀਂ ਗੱਲ ਕਰ ਰਿਹਾ ਵਾਂ, ਉਹ ਆਂਦਾ ਕਿ ਮੈਂ ਤੁਸੀਂ ਕਿੱਥੋਂ ਬੋਲਦੇ ਜੇ?
ਰੱਖ ਇੱਥੇ ਤੱਕ, ਰੱਖ ਇੱਥੇ
ਪੈਸੇ ਆਉਂਦੇ ਆ।
ਕਿੱਥੋਂ ਬੋਲਦੇ ਜੇ?
ਤੇਰੇ ਆਵੇ ਪੈਸੇ ਖੋਏ
ਬਾਬੇ ਪੈਸੇ ਤੇ ਮੈਨੂੰ ਪਾਇਆ ਤੇ ਬਾਬੇ ਪੈਸੇ ਕੱਲੇ ਫੜੇ ਆ, ਪੈਸੇ ਦੀ
ਮਾੜਾ ਮਾਤਾ ਉਹ ਭੈਣ ਮੇਰੀ ਇੱਕ ਖਰਚੇ ਤੋਂ ਬੋਲਦੇ ਜੇ। ਦੱਸਾਂ ਗੱਲ ਕੀ ਆ, ਹੁਣ ਦਿੱਤਾ ਇਹਨੂੰ ਜਾਣ, ਅਸੀਂ ਮੌਕਾ ਦੇ ਦਿੱਤਾ ਜੇ ਇੱਕ ਲੱਗੀ ਸਮਝ ਤੇ। ਨਹੀਂ ਭੈਣ ਤੇਰੀ ਕਿਹੜੀ? ਤੇਰੀ ਭੈਣ ਵਾ? ਤੇਰੀ ਭੈਣ ਕਿਹੜੀ ਆ?
ਨਸ਼ੇ ਵਾਲੀਆਂ ਗੋਲੀਆਂ, ਸਿਗਰਟਾਂ।
ਉਹ ਨਹੀਂ, ਉਹ ਤੇ ਉਹ ਤੁਸੀਂ ਕਿੱਥੋਂ ਬੋਲਦੇ ਜੇ? ਭੈਣ ਮੇਰੀ ਗੱਲ ਏਦਾਂ ਵਾ ਕਿ ਇਹਨੇ ਸਾਰਾ ਲਿਖ ਕੇ ਦੇਤਾ ਕਿ ਮੇਰੇ ਉਹਦੇ ਸੰਬੰਧ ਵਾ। ਉਹ ਆਂਦੀ ਕਿ ਮੈਂ ਵਿਆਹ ਕਰਾਉਣਾ ਚਾਹੁੰਦੀ ਆ ਆਣ ਕੇ।
ਹਾਂਜੀ, ਹਾਂ, ਇਹਨੂੰ ਦੇ ਲੱਗੇ ਸੀ ਥਾਣੇ 'ਚ। ਜੇ ਤੁਸੀਂ ਕਹੋ ਤੇ ਇੱਕ ਵਾਰ ਇਹਨੂੰ ਦਿੰਦੇ ਮੌਕਾ ਅਸੀਂ। ਇਹ ਤਾਂ ਦਿਖਣਾ ਨਹੀਂ ਚਾਹੀਦਾ ਕਿਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਰਾਪੁਰ ਖੁਰਦ ਵਿੱਚ ਪਹੁੰਚੇ ਹਾਂ। ਇਸ ਪਿੰਡ ਵਿੱਚ ਇੱਕ ਪਖੰਡੀ ਮਹਿਕਦੀਪ ਸਿੰਘ ਆਪਣਾ ਨਾਂ ਦੱਸ ਰਿਹਾ ਹੈ। ਇਹ ਆਂਹਦਾ ਕਿ ਰਾਪੁਰ ਵਿੱਚ ਵੀ ਖੇਤਰਫਲ ਦੀ ਜਗ੍ਹਾ ਵਾ, ਉੱਥੇ ਵੀ ਬੈਠਾ ਵਾ ਤੇ ਇੱਥੇ ਇੱਕ ਰਮਾਣੇ ਚੱਕ, ਸੱਚ, ਰਮਾਣੇ ਚੱਕ ਪਿੰਡ ਵਿੱਚ ਇੱਥੇ ਵੀ ਇੱਕ ਰਾਜ ਕੌਰ ਜਿਹੜੀ ਆ ਭੈਣ, ਇਸ ਪਿੰਡ ਦੀ ਨੂੰਹ ਆ, ਉਹਦੇ ਘਰ ਵੀ ਜਗ੍ਹਾ ਤੇ ਉਹ ਵੀ ਯਾਨੀ ਕਿ ਪਤਾ ਲੱਗਾ ਕਿ ਐਤਵਾਰ ਦੇ ਐਤਵਾਰ ਪਖੰਡ ਕਰਦੇ ਨੇ।
ਰਮਾਣਾ ਚੱਕ।
ਪਿੰਡ ਦੇ ਮੋਹਤਬਰਾਂ ਨੇ ਅੱਜ ਇਹਨੂੰ ਫੜਿਆ ਸੀ। ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਜਦੋਂ ਆਣ ਕੇ ਇਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਹੈ, ਇਹਨੇ ਦੱਸਿਆ ਕਿ ਮੈਂ ਪਖੰਡ ਵੀ ਕਰਦਾ ਵਾਂ। ਫਿਰ ਇਹਦੇ ਕੋਲੋਂ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਗਈਆਂ ਨੇ, ਸਿਗਰਟ ਦਾ ਪੂਰਾ ਜਿਹੜਾ ਵਾ ਉਹ ਡੱਬੀ, ਜਿਹਦੀ ਕੀਮਤ ਵੀ ਕਾਫੀ ਆ, ਤੇ ਕਹਿੰਦਾ ਮੈਂ ਝਾੜੂ ਪੋਚਾ ਹੀ ਕਰਦਾ, ਪੈਸੇ ਵੀ ਇਹਦੇ ਕੋਲ ਸਨ। ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੇਕਰ ਪਿੰਡਾਂ ਦੀਆਂ ਪੰਚਾਇਤਾਂ ਤੇ ਪਿੰਡ ਦੇ ਲੋਕ ਕਮਰ ਕੱਸੇ ਕਰ ਲੈਣ ਵਾ, ਤੇ ਇਹ ਪਖੰਡੀ ਚੰਦ ਦਿਨਾਂ ਦੇ ਵਿੱਚ ਹੀ ਆਪਣੀਆਂ ਦੁਕਾਨਦਾਰੀਆਂ ਬੰਦ ਕਰ ਸਕਦੇ ਹਨ। ਮੈਂ ਪ੍ਰਸ਼ਾਸਨ ਦੇ ਕੋਲ ਵੀ ਮੰਗ ਕਰਦਾ ਤੇ ਕਿ ਕਿਉਂਕਿ ਇਹ ਜਿਹੜੇ ਪਖੰਡੀ ਹਨ, ਇਹ ਬਹੁਤ ਜ਼ਿਆਦੀਆਂ, ਜਿਹਦੀ ਧੀ ਹੈ ਉਸ ਵੇਲੇ ਉਹਦੀ ਧੀ ਹੈ, ਜਿਹਦੀ ਭੈਣ ਉਹਦੀ ਭੈਣ ਆ। ਇਹਨਾਂ ਕੋਲ ਘੱਲਣਾ ਵੀ ਬਹੁਤ ਮਾੜਾ ਹੈ, ਕਿਉਂਕਿ ਵੇਖੋ ਨਸ਼ੇ ਦੀਆਂ ਗੋਲੀਆਂ, ਇਦਾਂ ਹੀ ਇੱਕ ਮੁਸਲਮਾਨ ਫੜਿਆ ਸੀ, ਉਹ ਫੜਿਆ ਸੀ ਸੈਦਪੁਰ ਪਿੰਡ ਵਿੱਚ, ਉਹਦੇ ਕੋਲੋਂ ਵੈਰਾਗਾ ਗੋਲੀਆਂ ਫੜੀਆਂ ਗਈਆਂ ਸਨ। ਸਾਨੂੰ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਆ, ਕਿਉਂਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਆ ਕਿ ਪੰਜਾਬ 'ਚ ਬਣ ਕੀ ਰਿਹਾ ਹੈ। ਪਖੰਡਵਾਦ ਇੰਨਾ ਵਧਦਾ ਜਾ ਰਿਹਾ ਹੈ ਕਿ ਕੋਈ ਵੀ ਸੰਪਰਦਾਵਾਂ ਜਿਹੜੀਆਂ ਸਾਡੀਆਂ ਸਤਿਕਾਰਯੋਗ ਨੇ, ਉਹ ਵੀ ਜ਼ਰੂਰ ਧਿਆਨ ਦੇਣ ਤੇ ਨਾਲ ਸਹਿਯੋਗ ਕਰਨ, ਤੇ ਅਸੀਂ ਚੰਦ ਦਿਨਾਂ ਦੇ ਵਿੱਚ ਇਹ ਪਖੰਡਵਾਦ ਬੰਦ ਕਰ ਸਕਦੇ ਹਾਂ, ਕਿਉਂਕਿ ਪਿੰਡੋਂ ਪਿੰਡੀ ਪਖੰਡ ਵਧਦਾ ਜਾ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਲੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਉਹ ਵੀ ਜਲਦੀ ਹੀ ਕੋਈ ਨਾ ਕੋਈ ਫੈਸਲਾ ਲੈਣ। ਜਿਹੜੇ ਪਖੰਡੀ ਪਿੰਡਾਂ ਵਿੱਚ ਗੱਦੀਆਂ ਜਾਂ ਪਿੰਡਾਂ ਵਿੱਚ ਜਗ੍ਹਾ ਬਣਾ ਕੇ ਬੈਠੇ ਹਨ, ਉਹਨਾਂ ਦਾ ਬਾਈਕਾਟ ਕਰਨ ਦਾ ਕੋਈ ਫੈਸਲਾ ਲੈਣ, ਜਾਂ ਬਾਈਕਾਟ ਨਹੀਂ ਤੇ ਉਹਨਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਬਿਲਕੁਲ ਨਹੀਂ ਜਾਣਾ ਚਾਹੀਦਾ। ਗਮੀ ਤੇ ਖੁਸ਼ੀ ਦੇ ਬਿਲਕੁਲ ਉਹਨਾਂ ਦੇ ਕੋਈ ਕਾਰਜ ਨਹੀਂ ਹੋਣੇ ਚਾਹੀਦੇ। ਅੱਜ ਇਹ ਪਖੰਡੀ ਦੀ ਸੇਵਾ ਵੀ ਹੋਈ ਹੈ। ਪਖੰਡੀਓ, ਜਿਹੜੇ ਪਿੰਡਾਂ ਤੁਸੀਂ ਗੱਦੀਆਂ ਲਾ ਕੇ ਬੈਠੇ ਜੇ, ਬਾਜ਼ ਆ ਜਾਓ। ਜਿਵੇਂ ਇਹਦੀ ਸੇਵਾ ਹੋਈ, ਇਦਾਂ ਤੁਹਾਡੀ ਵੀ ਕਰਾਂਗੇ। ਭਲਕੇ ਇਹ ਨਾ ਕਿਉਂਕਿ ਪ੍ਰਸ਼ਾਸਨ ਦਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ, ਹੁਣ ਅਸੀਂ ਪ੍ਰਸ਼ਾਸਨ ਨੂੰ ਸੱਦ ਲਿਆ ਹੈ, ਉਹਨਾਂ ਦੇ ਹਵਾਲੇ ਕਰਕੇ ਵੇਂਹਦੇ ਹੁਣ ਕਿਹੜੀ ਉਹ ਕਾਰਵਾਈ ਕਰਦੇ ਆ, ਕਿਉਂਕਿ ਜੇਕਰ ਇਹਦੇ ਕੋਲ ਨਸ਼ੇ ਵਾਲੀਆਂ ਗੋਲੀਆਂ ਫੜੀਆਂ ਜਾ ਸਕਦੀਆਂ ਨੇ, ਹੋਰ ਵੀ ਇਹਦੇ ਕੋਲ ਜਿਹਦਾ ਨਸ਼ੇ ਦਾ ਕੰਮ ਨਾ ਕਰਦਾ ਹੋਵੇ, ਕਿਉਂਕਿ ਨਸ਼ਾ ਪੀਣ ਵਾਲਾ, ਨਸ਼ਾ ਕਰਨ ਵਾਲਾ, ਉਹ ਜ਼ਰੂਰੀ ਬੀੜੀ, ਸਿਗਰਟ, ਤਮਾਕੂ ਉਹਦੇ ਉਹ ਸੇਵਨ ਕਰਦਾ ਹੈ। ਤੇ ਅੱਜ ਇਹਦੇ ਕੋਲੋਂ ਸ਼ਰੇਆਮ ਫੜਿਆ ਗਿਆ ਹੈ। ਹੁਣ ਪ੍ਰਸ਼ਾਸਨ, ਤਰਸਿੱਕਾ ਥਾਣੇ ਦੇ ਐਸਐਚਓ ਨਾਲ ਗੱਲ ਕੀਤੀ ਹੈ, ਉਹ ਪ੍ਰਸ਼ਾਸਨ ਨੂੰ ਭੇਜ ਰਿਹਾ ਹੈ। ਅੱਜ ਉਹਨਾਂ ਦੇ ਅਸੀਂ ਹਵਾਲੇ ਕਰ ਦੇਣਗੇ ਆ ਤੇ ਜਿਹੜੇ ਹੋਰ ਵੀ ਪਿੰਡਾਂ 'ਚ ਬੈਠੇ ਨੇ, ਉਹਨਾਂ ਨੂੰ ਅਸੀਂ ਤਾੜਨਾ ਕਰਦੇ ਆ ਕਿ ਆਪਣੀਆਂ ਪਖੰਡ ਦੀਆਂ ਦੁਕਾਨਦਾਰੀਆਂ ਬੰਦ ਕਰ ਦਿਓ। ਪਰ ਇਹ ਕਹਿੰਦੇ ਨੇ ਅਸੀਂ ਕਿਹੜਾ ਸੱਦਣ ਜਾਂਦੇ ਆ, ਗਲਤੀ ਸੱਚੀ ਗੱਲ ਹੈ, ਉਹ ਲੋਕ ਜਾਂਦੇ ਨੇ। ਐਵੇਂ ਨਾ ਤੁਸੀਂ ਉਹਨਾਂ ਕੋਲ ਜਾਓ, ਆਪਣਾ ਪੈਸਾ ਨਾ ਖਰਾਬ ਕਰੋ ਤੇ ਸਮਾਂ ਨਾ ਖਰਾਬ ਕਰੋ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਜਾ ਕੇ ਗੁਰੂ ਦੀ ਖੁਸ਼ੀ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।